Sarbjit sangrurvi ਦੀ ਰਚਨਾ। ਲੋਕ ਲਹਿਰ ਦਾ ਹਿੱਸਾ ਬਣਦੇ, ਲੋਕ ਲਹਿਰ ਦਾ ਹਿੱਸਾ ਬਣਦੇ, ਖਤਮ ਕਰਨੀਆਂ ਜ਼ੁਲਮੀ ਹਨੇਰੀਆਂ, ਖਤਮ ਕਰਨੀਆਂ ਜ਼ੁਲਮੀ ਹਨੇਰੀਆਂ। ਕਰਿਆ ਬਹੁਤ ਨੁਕਸਾਨ ਏ ਸਾਡਾ, ਕੁਝ ਗਿਰਗਟ ਬਿੱਲੀਆਂ ਨੇ ਤੇ ਫਸਲੀ ਬਟੇਰਿਆਂ ਨੇ। ਕਰਿਆ ਬਹੁਤ ਨੁਕਸਾਨ ਏ ਸਾਡਾ, ਕੁਝ ਗਿਰਗਟ ਬਿੱਲੀਆਂ ਨੇ ਤੇ ਫਸਲੀ ਬਟੇਰਿਆਂ ਨੇ। ਦੋਵੇਂ ਹੱਥੀਂ ਲਾਹਾ ਲਿਆ ਸਮੇਂ ਦਾ, ਖੁਦਗਰਜੀ ਲੁਟੇਰਿਆਂ ਨੇ, ਖੁਦਗਰਜੀ ਲੁਟੇਰਿਆਂ ਨੇ। ਕਈਆਂ ਫੋਕੇ ਸਟੰਟ ਕਰਨ ਲਈ ਪਲ ਵੀ ਨਾ ਲਾਈਆਂ ਦੇਰੀਆਂ।